ਮਾਮਲਾ ਹੈ ਇੱਕ ਮਾਮਲਾ ਆਇਆ ਸਾਰਾ ਮਰਾਦਪੁਰ ਚ ਇਹ ਸਾਡੇ ਸਿਟੀ ਤਰਨਤਾਰਨ ਦੇ ਵਿੱਚ ਇੱਕ ਪਰਚਾ ਦਰਜਾ 2024 ਦਾ 143 ਨੰਬਰ ਉਹਦੇ ਵਿੱਚ ਮਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ ਅਲਾਦੀਨਪੁਰ ਦਾ ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ ਮੜਾ ਜਾ ਇਹਨੂੰ ਲੱਲਾ son of ਮੰਗਲ ਸਿੰਘ ਮਰਾਦਪੁਰ ਦਾ ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ ਇਹਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ ਕਿਉਂਕਿ ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਆ ਉਹ ਨੋਟ ਕੀਤੀਆਂ ਜਾ ਰਹੀਆਂ ਸੀ ਸੋ ਅੱਜ ਵੀ ਐਸ ਐਚਓ ਸਿਟੀ ਤਰਨਤਾਰਨ ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਬਰਾਦਪੁਰ ਦੇ ਵਿੱਚ ਇੱਕ ਬਾਹਰ ਜਿਹੜਾ ਇੱਕ ਕੰਡਾ ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ ਜਦੋਂ ਪੁਲਿਸ ਉੱਥੇ ਪਹੁੰਚੀ ਆ ਜਦੋਂ ਇਹਨੂੰ ਅਵਾਜ਼ ਮਾਰੀ ਆ ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਆ ਔਰ ਸਾਡੇ ਏਐਸਆਈ ਬਲਦੇਵ ਨਾ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਆ ਉਹਨੂੰ ਆਪਾਂ ਐਡਮਿਟ ਕਰਾ ਦਿੱਤਾ ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਉਹ ਦੌੜ ਪਿਆ ਓਏ ਫਾਇਰਿੰਗ ਹੋਈ ਆ ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ ਉਹ ਵੀ ਫਾਇਰਿੰਗ ਕਰ ਰਿਹਾ ਸੀ ਉਹਦੇ ਗੋਲੀ ਲੱਗੀ ਹੈ ਹੱਥ 'ਚ ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਉਸ ਕੋਲੋਂ ਜਿਹੜਾ 32 32 ਬੋਰ ਦਾ ਪਿਸਟਲ ਮਿਲਿਆ ਔਰ ਚਾਰ ਉਹਦੇ ਕੋਲੋਂ ਫਿਲਹਾਲ ਰਾਉਂਡ ਮਿਲਿਆ ਜੀ ਜੀ ਸਰ ਗੋਲੀ ਸਰ ਕਿੰਨੀ ਬੋਲ ਜੀ ਜੀ ਜਖਮੀ ਹੋਇਆ ਸਰ ਉਹ ਤਰੰਤਮ थाना ਸਿਟੀ ਜੀ ਸੀ ਆ थाना ਸਿਟੀ ਦੇ ਮੁਲਾਜ਼ਮ ਸੀ ਸਾਡੇ ਐਸੇ ਬਲਦੇਵ ਸਿੰਘ ਕਿਉਂਕਿ ਹਰ ਪਾਸਿਓਂ ਪੁਲਿਸ ਨੇ ਇੰਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਐਸੇ ਬਲਦੀਵ ਉਹ ਉਸ ਪਾਸੇ ਨੂੰ ਦੌੜਿਆ ਔਰ ਜਦੋਂ ਲਲਕਾਰਿਆ ਉਸ ਦੌਰਾਨ ਉਹ ਫਾਇਰਿੰਗ ਕਰਤੀ ਪੁਲਿਸ ਨੇ ਗੋਲੀਆਂ ਫਿਲਹਾਲ ਤੇ ਉਹਨਾਂ 2-3 ਚਲਾਈਆਂ ਹਨ ਸਾਡੇ ਤੇ ਉਹਦੇ ਬਾਅਦ ਫਿਰ ਉਹ ਦੌੜ ਪਿਆ ਉਹਦਾ ਭਰਾ ਵੀ ਨਾਲ ਸੀ ਫਿਰ ਕਿਸ ਕੈਟਾਗਰੀ ਦਾ ਹੈਗਾ ਬਰਮਾ ਲੋਕਲ ਲੈਵਲ ਦਾ ਜਾਂ ਕਿਸ ਦਾ ਦੇਖੋ ਇਹ ਜੱਜਾ ਤੇ ਲੱਲਾ ਗੈਂਗ ਹੈ ਉਹਦਾ ਇਹ ਮੈਂਬਰ ਹੈਗਾ ਜੀ ਲੋਕਲ ਲੈਵਲ ਤੇ ਲੋਕਲ ਲੈਵਲ ਤੇ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜਾ ਖਤਰਨਾਕ ਕਿਸਮ ਦਾ ਬੰਦਾ ਹੈ ਔਰ ਕਾਫੀ ਦੇ ਦੇ ਦੀ ਮੂਵਮੈਂਟ ਇਹਦੇ ਚੱਲ ਰਹੀ ਹੈ ਮੁਕਦਮੇ ਜਿਹੜੇ ਮੁਕਦਮੇ ਜਿਹੜੇ ਦਰਜ ਨੇ ਇਹਦੇ ਤੇ ਇਕਾਦੀ ਕਾਰਜ ਨੇ ਇਹਦੇ ਖਿਲਾਫ ਮੁਕਦਮੇ ਪਹਿਲਾਂ ਵੀ ਲੜਾਈ ਝਗੜੀ ਦੇ ਔਰ 307 ਦੇ ਮੁਕਦਮੇ ਆ ਇਹਦੇ ਖਿਲਾਫ ਵੀ ਇਹਦਾ ਜਿਹੜਾ ਭਰਾ ਜ਼ਖਮੀ ਹੈ ਜਗਾ ਉਹਦੇ ਖਿਲਾਫ ਵੀ ਇੱਕ ਪਰਚਾ ਦਰਜਾ ਪਹਿਲਾਂ ਇਹਦੇ ਲਿੰਕ ਲਿੰਕਾ ਇਹਦਾ ਕੋਈ ਲਿੰਕ ਇਹਦੇ ਜਿਹੜੇ ਹੁਣ ਆਪਾਂ ਇਹਦੇ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ ਕਿਉਂਕਿ ਕਾਫੀ 2 ਸਾਲ ਦਾ ਇਹ ਬੰਦਾ ਭਗੌੜਾ ਹੈ ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ 'ਚ ਆ ਹੁਣ ਇਹਦੀ ਪੁੱਛਗਿੱਛ ਕਰਾਂਗੇ ਜਿਹੜਾ ਜ਼ਖਮੀ ਹੈ ਜਦੋਂ ਠੀਕ ਹੁੰਦਾ ਨੂੰ ਆਪਾਂ ਪੁੱਛਗਿੱਛ ਕਰਾਂਗੇ ਔਰ ਦੂਜਾ ਜਿਹੜੀ ਟੀਮ ਹੈ ਉਹ ਦੂਸ ਬੰਦੇ ਦੀ ਰਿਸਰਚ ਕਰ ਰਹੀ ਹੈ ਕਿੰਨੇ ਸਰ ਗੋਲੇ ਲੱਗੀਆਂ ਇਹਦੇ ਇਹਦੇ ਹੁਣ ਚੈੱਕ ਕਰਦੇ ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ ਇਹਦੇ ਲਾਤੇ ਗੋਲੀ ਲੱਗੀ ਹੈ